ਹੈਗਾ ਹੁਣ ਆਉਣਾ ਸੁੱਚ ਜਾਵਾਂ। ਹਾਂ ਬਾਈ ਸਰਬਜੀਤ ਸੇਖੋ, ਕੀ ਹਾਲ ਆ? ਬਾਕੀ ਬਾਈ ਦੋ ਕੁ ਦਿਨਾਂ 'ਚ ਨਾ ਆਪਾਂ ਵੀਡੀਓ ਪਾਉਂਦੇ ਆ Parmish Verma ਤੇ, ਉਹਦੇ ਨਾਲ ਵੀ ਥੋੜਾ ਹਿਸਾਬ ਕਿਤਾਬ ਜਿਹਾ ਰਹਿੰਦਾ, ਉਹ ਕਰਨਾਗਾ। ਬਾਕੀ ਬਾਈ ਉਹ Parmish Verma ਨੇ ਮੇਰੀ ਮਦਦ ਬਹੁਤ ਕੀਤੀ ਆ। ਐਲੀ ਮਾਂਜਾ ਜਦੋਂ ਮੈਂ ਨਾਲ ਸੀਗਾ, ਉਹਨੇ ਵੀਡੀਓ ਉਹਦੇ ਵਿਰੁੱਧ ਬਣਾ ਕੇ ਪਾਈ ਸੀਗੀ। ਤੇ ਇੱਕ ਬਾਈ ਯਾਰ ਜਿਹੜਾ ਇੱਕ ਬੰਦਾ ਕੋਈ ਬੱਬੂ ਮਾਨ ਨੂੰ, ਜਿਹੜੇ ਵਧੀਆ ਸਿੰਗਰ ਗਾਉਂਦੇ ਆ ਉਹਨਾਂ ਦੇ ਮੈਂ ਨਾਲ ਖੜਾਂ, ਤੇ ਜਿਹੜੇ ਲੰਡੂ ਜੇ ਗਾਉਂਦੇ ਆ ਉਹਨਾਂ ਨਾਲ ਨਹੀਂ ਖੜਦਾ। ਤੇ ਇੱਕ ਮੈਂ ਬੱਬੂ ਮਾਨ ਨਾਲ ਜਮਾਂ ਫਾਨੇ ਵਾਂਗੂ ਖੜਾਂ ਯਾਰ, ਬੱਬੂ ਮਾਨ ਦੇ ਜਮਾਂ ਨਾਲ ਆ ਮੈਂ, ਕਿਉਂਕਿ ਜਿਹੜਾ ਬੰਦਾ ਕਹਿੰਦੇ ਆ ਫੇਸਬੁੱਕ ਤੇ ਜਿਹੜਾ ਬੰਦਾ ਵੀ ਬੱਬੂ ਮਾਨ ਨੂੰ ਗਲਤ ਬੋਲੂਗਾ ਤੇ ਉਹਦੇ ਮੈਂ ਵਿਰੁੱਧ ਚੱਲੂਗਾ। ਆ ਜਾ ਬਈ ਆ ਜਾ। ਹੈਲੋ ਹੈਲੋ ਬੋਲ ਬਾਈ। ਹੈਲੋ ਗੁਰਦੀਪ ਬਾਜਵਾ, ਕੀ ਹਾਲ ਆ ਬਾਈ? ਕਰਨ ਬੈਂਸ, ਕੀ ਹਾਲ ਆ ਬਾਈ? ਜਰਮਨੀ ਤੋਂ ਆ? ਠੀਕ ਆ ਬਾਈ, ਜਰਮਨੀ ਵਾਲੇ ਖਿੱਚ ਕੇ ਰੱਖੋ। ਸਾਰੇ ਦੇਸ਼ਾਂ, ਜਿੰਨੇ ਬਾਹਰਲੇ ਦੇਸ਼ ਆ ਉਹ ਤਾਂ ਮੇਰੇ ਨਾਲ ਕਿੱਦਾਂ ਦੀ ਖੜੇ ਆ, ਬਹੁਤ ਸਪੋਰਟ 'ਚ ਖੜੇ ਹੋ। ਹੁਣ ਯਾਰ ਮੈਂ ਪੱਠੇ ਵੱਢਣ ਆਇਆ ਸੀ, ਮੈਂ ਬਾਈਆਂ ਨਾਲ ਗੱਲ ਕਰ ਲਈਏ। ਆਹ ਖੇਤ ਦੇ ਨਜ਼ਾਰੇ ਦੇਖ ਲਓ, ਆਲੂ ਬੀਜੇ ਵੇ ਆ, ਕਣਕ ਦੇਖ ਲਓ ਤੁਸੀਂ, ਐਨ ਆਰ ਆਈ ਸਾਰਾ ਕੁਝ ਦਿਖਾ ਦਿੰਦਾ ਤੁਹਾਨੂੰ। ਆ ਤੂਤ ਦਾਤ ਸੰਗੀ ਜਾਂਦੇ ਆ। ਹਾਂ ਫੋਨ ਤੇ ਮੈਂ ਹੈਂਡ ਫ੍ਰੀ ਕਰੂੰਗਾ ਜਦੋਂ ਲਾਇਆ ਬਾਈ ਨੇ। ਹੋਰ ਬਾਈ ਪ੍ਰਦੀਪ ਸਿੰਘ ਵੀਰੋ, ਇੱਕ ਮੇਰਾ ਪੇਜ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ। ਇੱਥੇ ਮੈਂ ਲਾਈਵ ਹੀ ਹੋਇਆ ਕਰੂੰ, ਪੱਚੀ ਘੰਟੇ ਲਾਈਵ ਆ ਯਾਰ, ਜਦੋਂ ਮਰਜ਼ੀ। ਹੁਣ ਕਣਕ ਕੁਣਕ ਨੂੰ ਪਾਣੀ ਲਾਇਆ ਹੋਇਆ ਹੈਗਾ, ਜਦੋਂ ਮਿਸ ਕਾਲ ਵੀ ਮਾਰੋਗੇ ਤਾਂ ਪੇਜ ਤੇ ਮਿਲਿਆ ਕਰੂੰਗਾ। ਹੋਰ ਬਾਈ ਪਰਮਜੀਤ ਸਿੰਘ, ਕੀ ਹਾਲ ਆ ਬਾਈ? ਬੱਬੂ ਮਾਨ ਬਾਰੇ ਯਾਰ ਮੈਨੂੰ ਪਤਾ ਹੀ ਨਹੀਂ ਲੱਗਦਾ ਕੌਣ ਗਲਤ ਬੋਲਦਾ, ਕਿਉਂਕਿ ਮੈਂ ਬਾਹਲੇ ਚਿਰ ਬਾਅਦ ਫੇਸਬੁੱਕ ਤੇ ਆਇਆ ਮੁੜ ਕੇ, ਮੈਂ ਛੱਡ ਗਈ ਫੇਸਬੁੱਕ। ਉਹ ਯਾਰ ਮੈਨੂੰ ਲੋਕਾਂ ਦੇ ਬਾਹਲੇ ਫੋਨ ਫਾਨ ਆਏ, ਕਹਿੰਦੇ ਦੁਬਾਰੇ ਪਹੁੰਚ ਯਾਰ, ਕਹਿੰਦੇ ਫੇਸਬੁੱਕ ਸੁੰਨੀ।